ਲਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸਹਿਜਪ੍ਰੀਤ ਅਮਨ। ਲੋ ਜੀ, ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਵੱਡੇ ਸਾਰੇ ਗਿਫਟ ਨਾਲ, ਵੱਡੇ ਸਾਰੇ ਗਿਫਟ ਨਾਲ। ਗਿਫਟ ਸਹਿਜ ਦਾ ਆ ਚੁੱਕਿਆ ਆ, ਸਰਪ੍ਰਾਈਜ਼ ਗਿਫਟ ਆ। ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਕੁੜੀ। ਪਰਮਾਤਮਾ ਦਾ ਸ਼ੁਕਰੀਆ, ਸ਼ੁਕਰੀਆ ਇੰਨੇ ਜੋਗੇ ਕੀਤਾ ਨਿਆਣਿਆਂ ਦੇ ਸ਼ੌਕ ਪੂਰੇ ਕਰਨ ਲਈ। ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਇੰਨਾ ਪਿਆਰ ਕਰਨ ਲਈ, ਇੰਨੀ ਸਪੋਰਟ ਕਰਨ ਲਈ। ਸਹਿਜੂ ਦਾ ਸੁਪਨਾ ਅੱਜ ਪੂਰਾ ਹੋਣ ਜਾ ਰਿਹਾ ਆ ਤੇ ਗਿਫਟ ਸਾਡੇ ਕੋਲ ਆ ਗਿਆ ਆ, ਤੁਹਾਨੂੰ ਆਪਾਂ ਨਿਗਾਹ ਕਰਾਉਂਦੇ ਆ। ਇਹ ਉਹ ਲਾ ਗਏ ਆ ਗੱਡੀ ਵਾਲੇ ਸਾਡੇ ਘਰ ਮੂਹਰੇ ਤੇ ਹੁਣ ਆਪਾਂ ਬਾਹਰੋਂ ਚੱਕ ਕੇ ਅੰਦਰ ਰੱਖਾਂਗੇ। ਹਲੇ ਬਾਹਰ ਪਿਆ ਆ ਕਿਉਂਕਿ ਦੋ ਤਿੰਨ ਜਾਣਿਆਂ ਨੂੰ ਰਲ ਕੇ ਚੱਕਣਾ ਪੈਣਾ। ਇੰਨਾ ਭਾਰਾ ਗਿਫਟ, ਐਡਾ ਵੱਡਾ ਗਿਫਟ ਆ। ਹੁਣ ਤੁਹਾਡੀ ਨਿਗਾਹ ਕਰਵਾਉਂਦੇ ਆ। ਚਲੋ ਚਲੋ, ਗਿਫਟ ਆ ਗਿਆ ਫਿਰ ਹੈਂ। ਡੱਬਾ ਪਿਆ ਗਿਫਟ ਵਾਲਾ, ਆਹ ਡੱਬਾ ਪਿਆ ਅੱਜ ਗਿਫਟ ਵਾਲਾ। ਆ ਗਿਆ ਗਿਫਟ ਵੇ।
ਹੋਰ ਚਕਾ ਇਹਨੂੰ।
ਆਹ ਦੇਖੋ ਡੱਬਾ ਜਗੋਨੀ ਆ। ਲਓ ਜੀ, ਗਿਫਟ ਆ ਚੁੱਕਿਆ ਆ ਸਾਡੇ ਵਿਚਕਾਰ। ਕਿੰਨੀ ਖੁਸ਼ੀ ਆਵੇ।
ਬਥੇਰੀ ਖੁਸ਼ੀ, ਚੱਕ ਕੇ ਦੇਖ ਕਿੰਨੀ ਖੁਸ਼ੀ, ਭਾਰਾ ਦੇ ਕਿੰਨਾ।
ਕੋਈ ਨਹੀਂ, ਭਾਰ ਦਾ ਚੱਕ ਹੋ ਜੂ, ਬਟ ਸਹਿਜ ਦਾ ਸੁਪਨਾ ਪੂਰਾ ਹੋ ਗਿਆ ਅੱਜ।
ਆਓ ਜੀ, ਸਹਿਜੂ ਦਾ ਗਿਫਟ ਪਹੁੰਚ ਚੁੱਕਿਆ ਆ।
ਗਿਫਟ ਆ ਗਿਆ। ਮੇਰਾ ਚੱਕ ਕੇ ਬੁਰਾ ਹਾਲ ਹੋ ਗਿਆ,
ਇਹਨੂੰ ਹੁਣ ਕਰਦੇ ਆ ਆਪਾਂ ਓਪਨ ਸਾਰਾ ਹੀ। ਤੇ ਅੱਜ ਪਹੁੰਚਿਆ ਗਿਫਟ,
ਮੇਰਾ ਬੁਰਾ ਹਾਲ ਹੋ ਗਿਆ ਚੱਕ ਬਹੁਤ ਭਾਰਾ।
ਭਾਰਾ ਬਹੁਤ ਆ।
ਹਾਂ, ਬਹੁਤ ਅੱਜ ਗਿਫਟ ਓਪਨਿੰਗ ਹੋ ਰਹੀ ਆ, ਓਪਨ ਕਰ ਰਹੇ ਆ ਗਿਫਟ।
ਭਾਰਾ ਹੀ ਹੋਣਾ ਉੱਥੇ। ਮੈਂ
ਹੁਣ ਆਪਾਂ ਇਹਨੂੰ ਖੋਲ ਲਵਾਂਗੇ ਤੇ ਫਿਰ ਸਹਿਜ ਨੂੰ ਸਰਪ੍ਰਾਈਜ਼ ਦਵਾਂਗੇ। ਸਹਿਜ ਸਕੂਲੇ ਗਈ ਆ, ਸਹਿਜਾ ਗਿਆ ਆ ਸਕੂਲੇ। ਸਹਿਜਾ ਆਊਗਾ ਤੇ ਦੇਖੂਗਾ। ਇੰਨਾ ਟਾਈਮ ਖੋਲਣ ਨੂੰ ਉਹਨਾਂ ਨੇ ਬੰਨਿਆ ਚੰਗੀ ਤਰ੍ਹਾਂ, ਡਿੱਗ ਨਾ ਜਾਵੇ ਚੀਜ਼। ਗੱਡੀਆਂ ਵਿੱਚ ਆਉਣੀ ਹੁੰਦੀ ਆ ਤਾਂ ਫਿਰ ਡਿੱਗ ਵੀ ਜਾਂਦੀ ਆ। ਓਏ
ਪਾਣੀ ਤਾਂ ਪਿਲਾ ਦੋ।
ਸਾਨੂੰ ਪਿਲਾਓ, ਪਿਲਾ ਦਿੰਦੇ ਤੁਹਾਨੂੰ ਪਾਣੀ। ਮੈਂ ਵੀ ਤਾਂ ਨਾਲ ਹੀ ਚੱਕ ਕੇ ਲੈ ਕੇ ਆਈ। ਦੇ ਲੋ, ਇੱਥੋਂ ਗੇਟ ਤੱਕ ਲਿਆਉਣ ਨੂੰ ਇੰਨਾ ਬੁਰਾ ਹਾਲ ਹੋ ਗਿਆ। ਜੇ ਉੱਥੋਂ ਲਿਆਉਣੀ ਹੁੰਦੀ ਅਸੀਂ ਚੱਕ ਕੇ ਫੇਰ ਡਿੱਗੇ ਹੋਣਾ ਸੀ। ਜੀ ਗਿਫਟ ਖੋਲ ਚੁੱਕਿਆ ਆ ਸਹਿਜ ਦਾ, ਖੋਲ ਦੋ। ਆ ਲੈ, ਆ ਲੋ ਜੀ। ਇਹ ਹਲੇ ਤੁਹਾਨੂੰ ਪਤਾ ਨਹੀਂ ਲੱਗਾ ਹੋਣਾ ਕੀ ਆ ਸਾਰਿਆਂ ਨੂੰ। ਲੱਗ ਗਿਆ ਜਿਵੇਂ ਜਿਵੇਂ ਲੱਗ ਗਿਆ, ਫਟਾਫਟ ਕਮੈਂਟ ਕਰ ਦਿਓ।
ਉੱਥੋਂ ਹੀ ਚੈੱਕ ਕਰਵਾ ਕੇ ਲਿਆਂਦੀ ਹੈ ਸਾਰੀ, ਕੱਲਾ ਕੱਲਾ ਪੁਰਜਾ।
ਹਾਂ,
ਤੇ ਪੈਕਿੰਗ ਉੱਥੇ ਖੁੱਲੀ ਸੀਗੀ ਤੇ ਆਪਾਂ ਥੋੜੀ ਬਣਵਾਈ ਸੀਗੀ।
ਹਾਂ,
ਚੈੱਕ ਕਰਨੀ ਪੈਂਦੀ ਆ, ਜੇ ਇੱਕ ਡਿਫੈਕਟ ਹੁੰਦਾ ਕੋਈ ਪੀਸ ਫੇਰ ਇੱਥੇ ਸਾਨੂੰ ਦੁਬਾਰਾ ਫੇਰ ਖੜਨੀ ਪੈਂਦੀ,
ਆਹ ਦੇਖ ਕਿੱਦਾਂ ਆਈ। ਹਾਂ ਦੇਖ,
ਇਸ ਕਰਕੇ।
ਪਾਪਾ ਕਹਿੰਦੀ।
ਪਾਪਾ, ਇਹ ਕੀ ਆ? ਇਹਨੂੰ ਬੜਾ ਪਤਾ ਕੀ ਆ।
ਇਹਨੂੰ ਸਹਿਣ ਨਾਲ ਜ਼ਿਆਦਾ ਪਤਾ ਹੋਣਾ।
ਸਹਿਜ ਦੀ ਆਈ ਤੇ ਕਰੀਏ।
ਹੋਰ ਆਈ ਤੇ ਕਰ ਹੋਣੀ।
ਉਧਰ ਮੈਂ ਬਣਾਈ ਆ ਉੱਥੇ ਵੀਡੀਓ ਸਾਰੀ।
ਤੇ ਬਣਾਈ ਆ ਬਸ ਵੇ।
ਹਾਂ।
ਉਹ ਵੀ ਦਿਖਾ ਦਿਓ, ਇਹ ਵੀ ਸਹਿਜ ਦਾ ਰਿਐਕਸ਼ਨ ਵੀ ਦਿਖਾ ਦਾਂਗੇ।
ਪੈਕਿੰਗ ਖੋਲਦੀ ਨਹੀਂ, ਦਿਖਾ ਲਈ ਉੱਥੋਂ ਜਿਹੜੇ ਫਿੱਟ ਕਰਦੇ ਉਹ ਬਣਾਈ ਆ।
ਅੱਛਾ, ਫਿਰ ਅਸੀਂ ਆਰਡਰ ਪਹਿਲਾਂ ਹੀ ਦੇ ਦਿੱਤਾ ਸੀ ਨਾ ਉੱਥੇ। ਅਸੀਂ ਆਰਡਰ ਦੇ ਕੇ, ਕਰਵਾ ਕੇ, ਰਖਾ ਕੇ ਆਏ ਸੀ ਉਹਨਾਂ ਨੂੰ, ਉਹਨਾਂ ਨੇ ਭੇਜ ਦਿੱਤੀ ਅੱਜ।
ਆਰਡਰ ਤਾਂ ਉਦੋਂ ਹੀ ਦੇ ਜਾਂਦਾ ਹੈਗਾ।
ਜਦੋਂ ਗਏ ਸੀ ਅਸੀਂ ਉਸ ਲਈ ਆਰਡਰ ਦੇ ਆਂਦਾ ਸੀ, ਬਟ ਅਸੀਂ ਦੱਸਿਆ ਅੱਜ ਤੁਹਾਨੂੰ ਸਾਰਿਆਂ ਨੂੰ। ਆਪਾਂ ਕਿਹਾ ਸਰਪ੍ਰਾਈਜ਼ ਦੇਵਾਂਗੇ ਸਾਰਿਆਂ ਨੂੰ। ਚਲੋ।
ਸਹਿਜ ਦੇ ਹੁਣ ਤੱਕ ਫਿੱਟ ਕਰ ਦੇਣੀ ਸਾਰੀ, ਅੱਧੀ ਕੁ ਫਿੱਟ ਹੋਈ ਆ ਇਹ।
ਹਾਂ।
ਆਹ ਚੱਕ ਪਹਿਲੇ ਲਿਫਾਫਾ।
ਪਰੇ ਪਰੇ।
ਵਿੱਚ ਰੱਖ ਦੇ, ਵਿੱਚ ਰੱਖ ਦੇ, ਵਿੱਚ।
ਫੜਾਓ। ਵੀ ਰਾਤ ਨਹੀਂ ਮੈਂ ਕੱਢ ਲਈਏ।
ਐ।
ਇਹਦੇ ਵਿੱਚ ਰੱਖ ਦੇ ਲਿਫਾਫਾ। ਫੜਾ।
ਫਸੀ ਆਣੀ ਗੱਡੀ ਨਿਕਲ ਨੀ ਚੱਜ ਨਾਲ, ਦਿਮਾਗ ਤੇ
ਹਾਏ।
ਹੁਣ ਤਾਂ ਕੋਲ ਬਾਬਾ ਹੈ, ਕੁੜੀ ਦੀ ਚੀਜ਼ ਆਈ ਆ। ਆਹ ਹਲੇ ਜੋੜਨੀਆਂ ਨੇ ਲਾਈਟਾਂ ਸ਼ਾਈਟਾਂ ਸਾਰੀਆਂ।
ਆਹ ਤਾਂ ਮੈਂ ਦੱਸਿਆ ਨਹੀਂ ਕਿੱਦਾਂ ਤਾਂ ਮੋਰੇ ਆ।
ਆਹ ਵੀ ਜੋੜਨੀਆਂ ਹਲੇ। ਲਓ ਜੀ, ਸਹਿਜ ਦੀ ਡ੍ਰੀਮ ਕਾਰ ਆ ਗਈ।
ਡ੍ਰੀਮ ਕਾਰ ਆ ਗਈ। ਫੁੱਲ ਲੁੱਕ ਦਿਖਾ ਦੇ ਤੁਹਾਨੂੰ ਆਪਾਂ ਹੁਣ।
ਡੱਬਾ ਦੇਤਾ।
ਪਹਾੜ ਜਿਹੜਾ ਡੱਬਾ।
ਫੁੱਲ ਲੁੱਕ ਦਿਖਾਲਦੇ ਆ। ਸਹਿਜ ਤੋਂ ਕਵਰ ਆਹ ਵਾਲਾ ਲਾਵਾਂਗੇ।
ਲੈ ਫੜ, ਮੈਂ ਡੇਪਣਾ ਨਹੀਂ ਤਾਂ।
ਸਹਿ ਦਿਖਾਓਗੀ ਫੁੱਲ ਲੁੱਕ।
ਹਾਏ ਹਾਏ ਰੱਬਾ।
ਇੱਧਰ ਹਾਏ ਰੱਬਾ ਹਾਏ ਰੱਬਾ ਹੋ ਰਹੀ ਆ, ਇੱਧਰ ਹੋ ਰਹੀ ਆ ਹਾਏ ਰੱਬਾ ਹਾਏ ਰੱਬਾ। ਸਹਿ ਦੀ ਡ੍ਰੀਮ ਕਾਰ ਦੱਸਿਓ ਕਿੱਦਾਂ ਲੱਗੀ। ਦਿਲ ਬੱਚਿਆਂ ਦੀ ਡ੍ਰੀਮ ਕਾਰ ਵੀ ਹੁੰਦੀ ਆ ਨਾ। ਹੈ ਸਾਡੇ ਵਾਰੀ ਪਹਿਲਾਂ ਕੀ ਹੁੰਦਾ ਸੀ, ਮਿੱਟੀ ਨਾਲ ਖੇਡੀਦਾ ਹੁੰਦਾ ਸੀ ਅਸੀਂ, ਤੇ ਅੱਜ ਕੱਲ੍ਹ ਦੇ ਨਿਆਣਿਆਂ ਦੇ ਖਿਡੌਣੇ ਆ ਆ। ਜਸ਼ੂ ਸੋਹਣੀ ਆ ਉਹ ਸ਼ੀਸ਼ਾ ਦੇ ਦੀ। ਓਏ ਓਏ, ਆ ਦੇਖਿਓ, ਆ ਦੇਖਿਓ, ਦੇਖੀ ਕਰੀ ਦੇਖੀ, ਆ ਦੇਖਿਓ, ਓਰੇ ਸ਼ੀਸ਼ਾ ਦੇ ਦੀ। ਆਏ ਇੱਥੇ ਲੱਗਣ ਦੇ ਆ। ਜਸਲੀਨ ਦਾ ਸ਼ੀਸ਼ਾ ਤੋੜਨ ਲੱਗੀ ਸੀ। ਉਹ ਲਾਈਟਾਂ ਲੱਗਣ ਲੱਗੀਆਂ ਹੁਣ ਪਿਛਲੀਆਂ। ਜਗਮਗ ਜਗਮਗ ਲਾਈਟਾਂ ਹੀ ਬੜੀਆਂ ਬਣਾਈਆਂ ਵੱਡੀ ਗੱਡੀ ਵਾਂਗੂ ਹਨਾ। ਪੂਰਾ ਕੰਮ ਵੱਡੀ ਗੱਡੀ ਵਾਂਗੂ ਕੀਤਾ ਪੂਰਾ।
ਪਾਪਾ ਨੇ ਮਾਰਿਆ, ਪਾਪਾ ਨੇ ਮਾਰਿਆ, ਨਹੀਂ ਮਾਰਦਾ।
ਇਹ ਕਿੱਦਾਂ?
ਮੇਰੇ ਪੁੱਤ
ਅੱਛਾ,
ਲਾਈਟਾਂ ਲੱਗਣੀਆਂ ਇਹਦੇ ਨਾਲ ਜੁੜ ਕੇ।
ਮੇਰਾ ਪੁੱਤ ਨਹੀਂ।
ਇਹਦਾ ਤਾਰ ਨਾ ਵੱਢ ਹੋ ਜਾਵੇ।
ਪਾਪਾ ਨੇ ਮਾਰਿਆ।
ਸਹਿਜ ਦੀ ਡ੍ਰੀਮ ਕਾਰ, ਡ੍ਰੀਮਿੰਗ ਡ੍ਰੀਮਿੰਗ, ਸਹਿਜੂ ਦੀ ਡ੍ਰੀਮਿੰਗ। ਬਾਬਾ ਜੀ ਸਾਰਿਆਂ ਦੇ ਬੱਚਿਆਂ ਦੀਆਂ ਇਦਾਂ ਹੀ ਖੁਆਇਸ਼ਾਂ ਪੂਰੀਆਂ ਹੋਣ, ਇਦਾਂ ਹੀ ਖੁਸ਼ ਰਹਿਣ ਬੱਚੇ। ਬੱਚੇ ਹੱਸਦੇ ਖੇਡਦੇ ਸੋਹਣੇ ਲੱਗਦੇ ਆ। ਜੁੜ ਗਈਆਂ।
ਉਹ ਤਾਰ।
ਸਾਰਾ ਵਿੱਚ ਨੀਚੇ ਪ੍ਰੈਸ ਹੁੰਦੀ ਥੋੜੀ।
ਉਹ ਤਾਂ ਹੱਥ ਲਗਾ ਕੇ ਵੀ ਲੈ ਆਨੇ ਤਾਂ ਵੀ ਠੀਕ ਸੀ, ਉਹ ਵੀ ਤਾਂ ਲਗਾਇਆ ਹੀ ਸੀ ਪਿੱਛੇ ਟਾਇਰ ਕਿ ਨਹੀਂ? ਉਹਨੇ ਜਿੰਨਾ ਹੀ ਆ ਟਾਇਰ, ਜਿੰਨਾ ਹੀ ਉੱਪਰੋਂ ਸਪੇਸ ਆ ਇਹਦੇ ਵੀ। ਹੁਣ ਫੁੱਲ ਲੁੱਕ ਬਣਨੀ ਇਹਦੀ।
ਰੱਖਣ ਅੱਗੇ ਦਿੱਕਤ ਆਉਂਦੀ ਸੀ ਨਾ ਵਿੱਚ।
ਹੁਣ ਸਾਰੇ ਜਾਣੇ ਸਹਿਜ ਦਾ ਰਿਐਕਸ਼ਨ ਦੇਖਣ ਲਈ ਤਿਆਰ ਹੋ, ਆਪਾਂ ਵੀ ਤਿਆਰ ਹੀ ਆ। ਸਹਿਜ ਨੂੰ ਹਲੇ ਲੈਣ ਜਾਣਾ ਸਕੂਲੋਂ। ਸਹਿਜ ਨੂੰ ਅੱਜ ਐਤਕੀ ਅਸੀਂ ਪਹਿਲੀ ਵਾਰੀ ਇਹਨੂੰ ਗਿਫਟ ਲੈ ਦਿੱਤਾ ਹੈ ਨਾ। ਕਦੀ ਨਹੀਂ ਅਸੀਂ ਇਹਨੂੰ ਗਿਫਟ ਲੈ ਦਿੱਤਾ ਕਦੀ ਵੀ। ਬਚਾਈ ਦਾ ਇੱਦਾਂ ਬਰਥਡੇ ਮਨਾ ਲਈਦਾ ਸੀ। ਪਹਿਲਾ ਬਰਥਡੇ ਅਸੀਂ ਮਨਾਇਆ ਸੀ ਸਹਿਜੂ ਦਾ, ਦੂਜਾ ਇਹਦੇ ਮਾਮੂ ਨੇ ਮਨਾਇਆ ਸੀ, ਤੀਜਾ ਹੁਣ ਅਸੀਂ ਕੇਕ ਨਹੀਂ ਪਰ ਕੱਟਿਆ।
ਜੈ ਹੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਸ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਵੀ ਸ਼ੌਂਕ ਬਹੁਤ ਚਿਰ ਦਾ ਸੀ ਇਹ ਲੈ ਕੇ ਦੇਣ ਦਾ।
ਇਹਨਾਂ ਦਾ ਵੀ ਸ਼ੌਂਕ ਪੂਰਾ ਹੋਇਆ ਤੇ ਇਹਨਾਂ ਦੀ ਕੁੜੀ ਦਾ ਵੀ ਹੋ ਗਿਆ।
ਇਹ ਤੁਸੀਂ ਬਹਿ ਕੇ ਜਾ ਸਕਦੇ ਬਾਹਰ ਤੁਸੀਂ।
ਆ ਲੈ, ਇੰਨੀ ਦੂਰ ਥੋੜੀ ਆ, ਇੱਕ ਘੰਟਾ ਹੀ ਬਾਅਦ ਚੱਲਣੀ ਇਹ।
ਹਾਂ।
ਅਸਾਂ ਇਹ ਤੋਂ ਲਾਵਾਂਗੇ ਕਬਰ ਕੁਬਰ ਬਾਕੀ।
ਚਾਰਜਿੰਗ ਵਾਲੀ ਹੈ ਨਾ।
ਇੱਕ ਵਾਰੀ ਬਿਠਾ ਕੇ ਤੇ ਤੇਲ ਚਵਾ ਲਿਓ ਹੁਣ।
ਆਹੋ, ਚਾਰਜਿੰਗ ਦੇ ਅੰਦਰ ਲੈਣਾ।
ਦੋਨਾਂ ਨੂੰ ਬਿਠਾ ਕੇ ਅੰਦਰ ਬਾੜਨੀ ਤਾਂ ਹੁਣ ਫਿੱਟ ਤਾਂ ਕਰਨੀ ਪੈਣੀ ਸੀ ਅੰਦਰ ਲਿਆ ਕੇ।
ਹਾਂ।
ਕਿੱਥੇ ਜਾਣਾ?
ਚਲੋ ਸਰਪ੍ਰਾਈਜ਼ ਦੇਣ ਗਈ ਸੱਜੂ।
ਉਹਦੀ ਹੁਣ ਸਰਪ੍ਰਾਈਜ਼ ਚੱਲਾ ਬਾਹਰ, ਸੈਨ ਨੂੰ ਪਤਾ ਨਹੀਂ ਹੱਲੇ। ਰੁਕ ਜਾ, ਹੁਣ ਇਹਨਾਂ ਨੂੰ ਮੋੜਨੀ ਨਹੀਂ ਆਣੀ।
ਲਓ ਜੀ, ਗੱਡੀ ਆ ਗਈ ਆ ਘਰ, ਤੇਲ ਚਵਾ ਹੋਣਾ ਪਿਆ ਆ। ਹੁਣ ਗੱਡੀ ਅੰਦਰ ਬਾੜਨ ਲੱਗੇ ਆਪਾਂ।
ਬਲੂਟੁੱਥ ਕਰਕੇ ਤੇ ਇਹ ਚ ਗਾਣੇ ਜਿਹੜਾ ਮਰਜ਼ੀ ਲਾ ਲਓ।
ਸਾਰਾ ਕੁਛ ਹੀ ਆ।